18ਵੀਂ ਸਦੀ ਵਿੱਚ ਸਿੱਖ ਪੰਥ ਦੇ ਸਾਰੇ ਹੀ ਫੈਸਲੇ ਗੁਰਮਤੇ ਦੇ ਰਾਹੀਂ ਲਏ ਜਾਂਦੇ ਸਨ। ਇਹਨਾਂ ਗੁਰਮਤਿਆਂ ਨੂੰ ਪਾਸ ਕਰਨ ਅਤੇ ਪੰਜਾਂ ਪਿਆਰਿਆਂ ਦੀ ਚੋਣ ਦਾ ਇੱਕ ਆਪਦਾ ਤਰੀਕਾ ਹੁੰਦਾ ਸੀ, ਪਰ ਸਮੇਂ ਦੇ ਨਾਲ-ਨਾਲ ਪੰਥ ਦੇ ਫੈਸਲਿਆਂ ਦਾ ਇਹ ਤਰੀਕਾ ਵੀ ਬਦਲਦਾ ਰਿਹਾ। budha dal, taruna dal ਅਤੇ ਦਲ ਖਾਲਸਾ ਤੋਂ ਹੁੰਦੇ ਹੋਏ ਮਿਸਲਾਂ ਦਾ ਸਮਾਂ ਆਇਆ। ਇਹਨਾਂ ਸਾਰੇ ਹੀ ਦਲਾਂ ਦੇ ਕੰਮ ਕਰਨ ਦੇ ਤਰੀਕੇ ਬਾਰੇ ਆਓ ਚਰਚਾ ਕਰਦੇ ਹਾਂ। ਜੇ ਤੁਹਾਨੂੰ ਸਾਡਾ ਕੰਟੈਂਟ ਪਸੰਦ ਆਉਂਦਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਪਿੱਛੋਂ ਸਿੱਖਾਂ ਨੇ ਅੰਮ੍ਰਿਤਸਰ ਨੂੰ ਆਪਦੇ ਸੰਘਰਸ਼ ਦਾ ਕੇਂਦਰ ਬਣਾ ਲਿਆ। ਸਿੱਖ ਸਾਲ ਵਿੱਚ ਦੋ ਵਾਰ ਵਿਸਾਖੀ ਤੇ ਦੀਵਾਲੀ ਦੇ ਮੌਕੇ ਤੇ ਇਕੱਠੇ ਹੁੰਦੇ। ਇਸ ਇਕੱਠ ਨੂੰ ਸਰਬੱਤ ਖਾਲਸਾ ਕਿਹਾ ਜਾਂਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜ਼ਰੂਰੀ ਫੈਸਲੇ ਕੀਤੇ ਜਾਂਦੇ। ਜਦੋਂ ਕੋਈ ਨਿਰਣਾ ਪਾਸ ਕਰ ਦਿੱਤਾ ਜਾਂਦਾ ਤਾਂ ਇਸ ਨੂੰ ਗੁਰਮਤਾ ਕਿਹਾ ਜਾਂਦਾ। ਗੁਰਮਤਾ ਪਾਸ ਕਰਨ ਵਿੱਚ ਪੰਜ ਪਿਆਰਿਆਂ ਦੀ ਵੀ ਖਾਸ ਭੂਮਿਕਾ ਹੁੰਦੀ। ਸਰਬੱਤ ਖਾਲਸਾ ਦੇ ਮੌਕੇ ਤੇ ਪੰਜ ਪਿਆਰਿਆਂ ਦੀ ਚੋਣ ਦਾ ਇੱਕ ਤਰੀਕਾ ਹੁੰਦਾ ਸੀ। ਸਰਬੱਤ ਖਾਲਸਾ ਦੀ ਸ਼ੁਰੂਆਤ ਹਮੇਸ਼ਾ ਅਰਦਾਸ ਨਾਲ ਕੀਤੀ ਜਾਂਦੀ। ਇਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਾਕ ਲਿਆ ਜਾਂਦਾ। ਇੱਕ ਸਿੱਖ ਦੇ ਨਾਂ ਦਾ ਪ੍ਰਸਤਾਵ ਰੱਖਿਆ ਜਾਂਦਾ। ਜੈਕਾਰੇ ਲੱਗਦੇ ਤੇ ਪਹਿਲੇ ਪਿਆਰੇ ਦੀ ਚੋਣ ਪੂਰੀ ਹੋ ਜਾਂਦੀ। ਚੁਣਿਆ ਹੋਇਆ ਸਿੱਖ ਫਿਰ ਦੂਜੇ ਪਿਆਰੇ ਦੇ ਨਾਂ ਦਾ ਪ੍ਰਸਤਾਵ ਰੱਖਦਾ। ਜੇ ਕੋਈ ਸਿੰਘ ਇਤਰਾਜ਼ ਕਰਦਾ ਤਾਂ ਉਸ ਦੀ ਪੂਰੀ ਗੱਲ ਸੁਣਨ ਪਿੱਛੋਂ ਹੀ ਫੈਸਲਾ ਕੀਤਾ ਜਾਂਦਾ। ਇਸੇ ਤਰੀਕੇ ਨਾਲ ਤੀਜੇ, ਚੌਥੇ ਅਤੇ ਪੰਜਵੇਂ ਪਿਆਰਿਆਂ ਦੀ ਚੋਣ ਕੀਤੀ ਜਾਂਦੀ। ਚੁਣੇ ਹੋਏ ਪੰਜ ਪਿਆਰੇ ਅਕਾਲ ਤਖਤ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠਦੇ। ਇਸ ਤਰ੍ਹਾਂ ਇਹਨਾਂ ਪੰਜਾਂ ਪਿਆਰਿਆਂ ਦੁਆਰਾ ਕਿਸੇ ਵੀ ਮਸਲੇ ਤੇ ਵਿਚਾਰ ਕਰਨ ਪਿੱਛੋਂ ਗੁਰਮਤਾ ਪਾਸ ਕੀਤਾ ਜਾਂਦਾ। ਇਸ ਸਾਰੇ ਪ੍ਰੋਸੈਸ ਦਾ ਮਕਸਦ ਪੰਥ ਅਤੇ ਸੰਗਤ ਦੇ ਹੱਕ ਵਿੱਚ ਫੈਸਲੇ ਲੈਣਾ ਹੁੰਦਾ। ਕਿਸੇ ਬਾਹਰੀ ਹਮਲਾਵਰ ਦੇ ਖਿਲਾਫ ਜੰਗ ਦੀ ਤਿਆਰੀ ਹੋਵੇ ਜਾਂ ਫਿਰ ਕਿਸੇ ਮੁਗਲੀਆ ਨਵਾਬ ਤੇ ਹਮਲਾ ਕਰਨਾ ਹੋਵੇ, ਇਹ ਫੈਸਲੇ ਇਸੇ ਤਰੀਕੇ ਨਾਲ ਹੀ ਕੀਤੇ ਜਾਂਦੇ ਸਨ। ਸਾਲ 1733 ਤੱਕ ਇਹ ਪ੍ਰਬੰਧ ਇਸੇ ਤਰੀਕੇ ਨਾਲ ਚੱਲਦਾ ਰਿਹਾ। ਹੁਣ ਤੱਕ ਬਹੁਤ ਸਾਰੇ ਸਿੱਖ ਜਥੇ ਹੋਂਦ ਵਿੱਚ ਆ ਚੁੱਕੇ ਸਨ, ਪਰ ਸਰਬੱਤ ਖਾਲਸਾ ਦੇ ਮੌਕੇ ਤੇ ਇਹ ਸਾਰੇ ਜਥੇ ਇੱਕੇ ਨਿਸ਼ਾਨ ਥੱਲੇ ਇਕੱਠੇ ਹੁੰਦੇ। ਇਸੇ ਮੌਕੇ ਤੇ ਨਵਾਬ ਕਪੂਰ ਸਿੰਘ ਨੇ tarna dal ਅਤੇ budha dal ਦਾ ਗਠਨ ਕੀਤਾ। ਬਾਕੀ ਸਾਰੇ ਜਥਿਆਂ ਦੇ ਸਿੰਘਾਂ ਨੂੰ ਉਮਰ ਦੇ ਆਧਾਰ ਤੇ ਵੰਡ ਦਿੱਤਾ ਗਿਆ। 40 ਸਾਲ ਤੋਂ ਵੱਧ ਉਮਰ ਦੇ ਸਿੰਘ budha dal ਅਤੇ ਨੌਜਵਾਨ tarna dal ਵਿੱਚ ਸ਼ਾਮਲ ਕੀਤੇ ਗਏ। budha dal ਅੰਮ੍ਰਿਤਸਰ ਵਿੱਚ ਰਹਿ ਕੇ ਦਰਬਾਰ ਸਾਹਿਬ ਦੀ ਰੱਖਿਆ ਅਤੇ ਧਰਮ ਪ੍ਰਚਾਰ ਕਰਦਾ। tarna dal ਦੇ ਨੌਜਵਾਨ ਲੜਾਕੇ ਜੰਗੀ ਮੁਹਿੰਮਾਂ ਤੇ ਜਾਂਦੇ। ਸਾਰੇ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਆ ਕੇ ਆਪਦੀਆਂ ਕਾਰਵਾਈਆਂ ਦੇ ਵੇਰਵੇ ਪੇਸ਼ ਕਰਦੇ। ਛੇਤੀ ਹੀ tarna dal ਦੀ ਤਾਕਤ ਵਿੱਚ ਵਾਧਾ ਹੋਣ ਲੱਗਾ। ਇਸੇ ਲਈ tarna dal ਨੂੰ ਪੰਜ ਜਥਿਆਂ ਵਿੱਚ ਵੰਡ ਦਿੱਤਾ ਗਿਆ। ਸਰਦਾਰ ਸ਼ਾਮ ਸਿੰਘ, ਬਾਬਾ ਦੀਪ ਸਿੰਘ ਜੀ, ਸਰਦਾਰ ਕਰਮ ਸਿੰਘ, ਸਰਦਾਰ ਦਾਨ ਸਿੰਘ, ਸਰਦਾਰ ਦਸੌਂਧਾ ਸਿੰਘ ਅਤੇ ਸਰਦਾਰ ਬੀਰ ਸਿੰਘ ਨੂੰ ਜਥੇਦਾਰ ਥਾਪਿਆ ਗਿਆ। ਜਿਵੇਂ-ਜਿਵੇਂ ਸਿੱਖਾਂ ਦਾ ਪ੍ਰਭਾਵ ਵੱਧਦਾ ਗਿਆ, ਇਹਨਾਂ ਜਥਿਆਂ ਦੀ ਗਿਣਤੀ ਵੀ ਲਗਾਤਾਰ ਵੱਧਦੀ ਹੀ ਰਹੀ।
tarna dal ਦੇ ਜਥਿਆਂ ਦੀ ਗਿਣਤੀ ਛੇਤੀ ਹੀ 5 ਤੋਂ 25 ਅਤੇ 25 ਤੋਂ 65 ਹੋ ਗਈ। ਸਾਲ 1748 ਤੱਕ ਇੰਨੇ ਜ਼ਿਆਦਾ ਜਥੇ ਬਣ ਚੁੱਕੇ ਸਨ ਕਿ ਕੁਝ ਇਤਿਹਾਸਕਾਰ ਇਹਨਾਂ ਦੀ ਗਿਣਤੀ 400 ਤੋਂ ਵੀ ਵੱਧ ਦੱਸਦੇ ਨੇ। ਪਰ ਅਬਦਾਲੀ ਦੇ ਹਮਲਿਆਂ ਨੂੰ ਵੇਖਦੇ ਹੋਏ ਇਹਨਾਂ ਜਥਿਆਂ ਨੂੰ ਇਕਜੁੱਟ ਕਰਨ ਦੀ ਲੋੜ ਜਾਪੀ। ਨਵਾਬ ਕਪੂਰ ਸਿੰਘ ਦੇ ਕਹਿਣ ਤੇ budha dal ਤੇ tarna dal ਸਮੇਤ ਸਾਰੇ ਹੀ ਜਥੇ ਤੋੜ ਦਿੱਤੇ ਗਏ। ਦਰਬਾਰ ਸਾਹਿਬ ਦੀ ਹਿਫਾਜ਼ਤ ਦੀ ਜ਼ਿੰਮੇਵਾਰੀ ਅਕਾਲੀਆਂ ਨੂੰ ਦਿੱਤੀ ਗਈ। ਪੂਰੀ ਸੰਸਥਾ ਦਾ ਨਾਂ ਦਲ ਖਾਲਸਾ ਰੱਖਿਆ ਗਿਆ ਤੇ ਦਲ ਖਾਲਸਾ ਦੀ ਕਮਾਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕੋਲ ਰਹੀ। ਇਸੇ ਮੌਕੇ ਤੇ ਹੀ ਦਲ ਖਾਲਸਾ ਨੂੰ 11 ਜਥਿਆਂ ਵਿੱਚ ਵੰਡ ਦਿੱਤਾ ਗਿਆ। ਹਰ ਇੱਕ ਜਥਾ ਇੱਕ ਜਥੇਦਾਰ ਦੇ ਹੇਠਾਂ ਕੰਮ ਕਰਦਾ। ਆਪਸੀ ਵਿਵਾਦ ਰੋਕਣ ਲਈ ਹਰ ਇੱਕ ਜਥੇ ਨੂੰ ਆਪਦੇ ਅਧਿਕਾਰ ਖੇਤਰ ਦਿੱਤੇ ਗਏ। ਇਹਨਾਂ 11 ਜਥਿਆਂ ਜਾਂ ਮਿਸਲਾਂ ਦੇ ਨਾਂ ਇਸ ਤਰ੍ਹਾਂ ਹਨ: ਭਾਈ ਭੂਮਾ ਸਿੰਘ ਤੇ ਉਹਨਾਂ ਦੇ ਪੁੱਤਰ ਹਰੀ ਸਿੰਘ ਦੀ ਭੰਗੀ ਮਿਸਲ, ਭਾਈ ਦਸੌਂਧਾ ਸਿੰਘ ਦੀ ਨਿਸ਼ਾਨ ਵਾਲੀਆ ਮਿਸਲ, ਬਾਬਾ ਬੀਰ ਸਿੰਘ ਅਤੇ ਬਾਬਾ ਦੀਪ ਸਿੰਘ ਦੀ ਸ਼ਹੀਦਾਂ ਮਿਸਲ, ਭਾਈ ਹਰਦਾਸ ਸਿੰਘ ਅਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੀ ਰਾਮਗੜ੍ਹੀਆ ਮਿਸਲ, ਭਾਈ ਹੀਰਾ ਸਿੰਘ ਤੇ ਨੱਥਾ ਸਿੰਘ ਦੀ ਨਕਈ ਮਿਸਲ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਆਹਲੂਵਾਲੀਆ ਮਿਸਲ, ਸਰਦਾਰ ਖੁਸ਼ਹਾਲ ਸਿੰਘ ਤੇ ਸਰਦਾਰ ਜੈ ਸਿੰਘ ਦੀ ਕਨ੍ਹਈਆ ਮਿਸਲ, ਨਵਾਬ ਕਪੂਰ ਸਿੰਘ ਦੀ ਫੈਜ਼ਲਪੁਰੀਆ ਜਾਂ ਸਿੰਘਪੁਰੀਆ ਮਿਸਲ, ਸਰਦਾਰ ਗੁਰਦਿਆਲ ਸਿੰਘ ਦੀ ਦੱਲੇਵਾਲੀਆ ਮਿਸਲ, ਸਰਦਾਰ ਚੜਤ ਸਿੰਘ ਦੀ ਸ਼ੁਕਰਚੱਕੀਆ ਮਿਸਲ ਅਤੇ ਸਰਦਾਰ ਕਰੋੜਾ ਸਿੰਘ ਤੇ ਸਰਦਾਰ ਬਘੇਲ ਸਿੰਘ ਦੀ ਕਰੋੜ ਸਿੰਘੀਆ ਮਿਸਲ। ਸਿਸਟਮ ਕੁਝ ਇਸ ਤਰ੍ਹਾਂ ਦਾ ਬਣਾਇਆ ਗਿਆ ਸੀ ਕਿ ਹਰ ਇੱਕ ਜਥੇ ਦੀ ਇੱਕ ਫਾਈਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਰੱਖੀ ਜਾਂਦੀ ਸੀ। ਫਾਰਸੀ ਭਾਸ਼ਾ ਵਿੱਚ ਇਹ ਮਿਸਲ ਸ਼ਬਦ ਕਾਗਜ਼ਾਂ ਜਾਂ ਫਾਈਲ ਲਈ ਹੀ ਵਰਤਿਆ ਜਾਂਦਾ ਹੈ। ਇਹਨਾਂ ਫਾਈਲਾਂ ਵਿੱਚ ਜਥੇਦਾਰਾਂ ਤੇ ਸਿਪਾਹੀਆਂ ਵਜੋਂ ਜਿੱਤੇ ਗਏ ਇਲਾਕਿਆਂ ਤੇ ਮਾਇਆ ਦਾ ਵੇਰਵਾ ਰੱਖਿਆ ਜਾਂਦਾ ਸੀ। ਇਹ ਡਿਟੇਲ ਲਿਖਾਉਣ ਲੱਗੇ ਹਰ ਕੋਈ ਆਖਦਾ ਕਿ ਸਾਡਾ ਵੇਰਵਾ ਸਾਡੀ ਮਿਸਲ ਵਿੱਚ ਲਿਖ ਦਵੋ ਅਤੇ ਮਾਇਆ ਖਜ਼ਾਨੇ ਵਿੱਚ ਜਮ੍ਹਾਂ ਕਰਾ ਦਿੱਤੀ ਜਾਂਦੀ। ਇਸ ਤਰ੍ਹਾਂ ਛੇਤੀ ਹੀ ਜਥੇ ਸ਼ਬਦ ਦੀ ਥਾਂ ਮਿਸਲਾਂ ਨੇ ਲੈ ਲਈ। ਵੇਖਣ ਵਿੱਚ ਭਾਵੇਂ ਸਾਰੀਆਂ ਹੀ ਮਿਸਲਾਂ ਵੱਖ-ਵੱਖ ਸਨ, ਪਰ ਫਿਰ ਵੀ ਇਹ ਇੱਕ ਦੂਜੀ ਨਾਲ ਜੁੜੀਆਂ ਹੋਈਆਂ ਸਨ। ਮੁਸੀਬਤ ਦੇ ਵੇਲੇ ਇਹ ਮਿਸਲਾਂ ਇਕੱਠੀਆਂ ਹੋ ਸੰਯੁਕਤ ਮੋਰਚਾ ਬਣਾ ਲੈਂਦੀਆਂ। ਇਸ ਤਰ੍ਹਾਂ ਸਾਰੀਆਂ ਮਿਸਲਾਂ ਦਲ ਖਾਲਸਾ ਦੇ ਹੇਠ ਕੰਮ ਕਰਦੀਆਂ। ਲੁੱਟਾਂ ਦੀ ਮਾਇਆ ਸਾਂਝੇ ਖਜ਼ਾਨੇ ਵਿੱਚ ਜਮ੍ਹਾਂ ਕਰਾਈ ਜਾਂਦੀ। ਸਰਬੱਤ ਖਾਲਸਾ ਦੇ ਮੌਕੇ ਤੇ ਵੀ ਕੋਈ ਮਿਸਲ ਆਪਦਾ ਝੰਡਾ ਨਾ ਲੈ ਕੇ ਆਉਂਦੀ। ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਰਲ ਮਿਲ ਵਿਚਾਰ ਕੀਤਾ ਜਾਂਦਾ। ਜਥੇਦਾਰਾਂ ਦੇ ਨਾਲ-ਨਾਲ ਸਿਪਾਹੀਆਂ ਨੂੰ ਵੀ ਆਪਦੀ ਗੱਲ ਰੱਖਣ ਦੀ ਪੂਰੀ ਖੁੱਲ੍ਹ ਦਿੱਤੀ ਜਾਂਦੀ। ਕੋਈ ਵੀ ਸਿਪਾਹੀ ਜੇ ਇੱਕ ਮਿਸਲ ਛੱਡ ਦੂਜੀ ਵਿੱਚ ਜਾਣਾ ਚਾਹੁੰਦਾ ਤੇ ਉਸ ਦਾ ਫੈਸਲਾ ਖੁਸ਼ੀ-ਖੁਸ਼ੀ ਸਵੀਕਾਰ ਕੀਤਾ ਜਾਂਦਾ। ਸਾਲ 1767 ਤੱਕ ਸਾਰੀਆਂ ਮਿਸਲਾਂ ਦਾ ਇੱਕੋ ਮਕਸਦ ਅਬਦਾਲੀ ਦੇ ਹਮਲਿਆਂ ਨੂੰ ਰੋਕਣਾ ਹੀ ਰਿਹਾ। ਇਸੇ ਲਈ ਇਹ ਮਿਸਲਾਂ ਦਲ ਖਾਲਸਾ ਦੇ ਨਿਸ਼ਾਨ ਹੇਠ ਜੁੜੀਆਂ ਰਹੀਆਂ। ਸਰਬੱਤ ਖਾਲਸਾ ਦੇ ਫੈਸਲੇ ਤੇ ਕਦੇ ਕਿਸੇ ਨੇ ਇਤਰਾਜ਼ ਨਾ ਕੀਤਾ, ਪਰ ਸਾਲ 1767 ਤੋਂ ਬਾਅਦ ਅਬਦਾਲੀ ਦਾ ਖਤਰਾ ਟਲ ਚੁੱਕਾ ਸੀ। ਪੰਜਾਬ ਵਿੱਚ ਮੁਗਲਾਂ ਦਾ ਪ੍ਰਭਾਵ ਵੀ ਨਾ ਮਾਤਰ ਹੀ ਬਚਿਆ ਸੀ। ਮਰਾਠੇ ਪੰਜਾਬ ਵੱਲ ਆਉਣ ਬਾਰੇ ਸੋਚ ਵੀ ਨਹੀਂ ਸਕਦੇ ਸਨ। ਪੰਜਾਬ ਵਿੱਚ ਐਸੀ ਕੋਈ ਤਾਕਤ ਨਹੀਂ ਬਚੀ ਸੀ ਜੋ ਸਿੱਖਾਂ ਦਾ ਮੁਕਾਬਲਾ ਕਰ ਸਕੇ। ਇਸ ਤਰ੍ਹਾਂ ਮਿਸਲਾਂ ਦਾ ਸਵਾਰਥ ਸਾਹਮਣੇ ਆਉਣ ਲੱਗਾ। ਉਹਨਾਂ ਦੀਆਂ ਸਿਆਸੀ ਇੱਛਾਵਾਂ ਵਧਣ ਲੱਗੀਆਂ। ਆਪਦੇ ਅਧਿਕਾਰ ਖੇਤਰ ਨੂੰ ਵਧਾਉਣਾ ਹਰ ਇੱਕ ਮਿਸਲ ਦਾ ਮੁੱਖ ਟੀਚਾ ਬਣ ਚੁੱਕਾ ਸੀ। ਮਿਸਲਾਂ ਨੇ ਕਿਲ੍ਹੇ ਉਸਾਰਨੇ ਸ਼ੁਰੂ ਕਰ ਦਿੱਤੇ, ਸਿਪਾਹੀਆਂ ਨੂੰ ਪੱਕੀਆਂ ਤਨਖਾਹਾਂ ਦਿੱਤੀਆਂ ਜਾਣ ਲੱਗੀਆਂ। ਆਪਦੇ ਰਾਜ ਨੂੰ ਵਧਾਉਣ ਦੀ ਇੱਛਾ ਨੇ ਪਿਆਰ ਤੇ ਭਾਈਚਾਰੇ ਦੇ ਸਲੀਕੇ ਨੂੰ ਈਰਖਾ ਤੇ ਨਫ਼ਰਤ ਵਿੱਚ ਬਦਲ ਦਿੱਤਾ। ਇਸ ਤਰ੍ਹਾਂ ਪੂਰਾ ਪੰਜਾਬ 12 ਮਿਸਲਾਂ ਵਿੱਚ ਵੰਡਿਆ ਗਿਆ। ਸਰਬੱਤ ਖਾਲਸਾ ਦੇ ਮੌਕੇ ਤੇ ਜਥੇਦਾਰਾਂ ਦੀ ਹਾਜ਼ਰੀ ਘਟਣ ਲੱਗੀ। ਜਾਰੀ ਕੀਤੇ ਗਏ ਗੁਰਮਤਿਆਂ ਦਾ ਅਨਾਦਰ ਹੋਣ ਲੱਗਾ। ਇਸ ਦਾ ਨਤੀਜਾ ਇਹ ਨਿਕਲਿਆ ਕਿ ਸਰਬੱਤ ਖਾਲਸਾ ਦਾ ਆਯੋਜਨ ਵੀ ਘਟਣ ਲੱਗਾ। ਅਸਲ ਵਿੱਚ ਅਬਦਾਲੀ ਦੇ ਖਤਰੇ ਨੇ ਸਾਰੀਆਂ ਹੀ ਮਿਸਲਾਂ ਨੂੰ ਬੰਨ੍ਹ ਕੇ ਰੱਖਿਆ ਹੋਇਆ ਸੀ, ਪਰ ਉਹਦੇ ਜਾਣ ਨਾਲ ਮਿਸਲਾਂ ਆਪਦੀ ਮਰਜ਼ੀ ਦੀਆਂ ਮਾਲਕ ਹੋ ਗਈਆਂ। ਅਸਲ ਵਿੱਚ ਮਿਸਲਾਂ ਦਾ ਗਠਨ ਕਰਨਾ ਸਿੱਖ ਇਤਿਹਾਸ ਦਾ ਬੜਾ ਜ਼ਰੂਰੀ ਕਦਮ ਸੀ। ਜੇ ਸਮੇਂ ਤੇ ਇਹ ਕਦਮ ਨਾ ਚੁੱਕਿਆ ਜਾਂਦਾ ਤਾਂ ਪੰਥ ਹੋਰ ਵੀ ਕਈ ਸੈਂਕੜੇ ਛੋਟੇ-ਛੋਟੇ ਜਥਿਆਂ ਦੇ ਵਿੱਚ ਵੰਡਿਆ ਜਾਂਦਾ। ਇਹਨਾਂ ਮਿਸਲਾਂ ਨੇ ਸਿੱਖਾਂ ਦੇ ਪ੍ਰਭਾਵ ਖੇਤਰ ਵਿੱਚ ਵੀ ਬਹੁਤ ਵਾਧਾ ਕੀਤਾ। ਮਿਸਲਾਂ ਦੇ ਸਿਸਟਮ ਨੇ ਹੀ ਬਾਹਰੀ ਹਮਲਾਵਰਾਂ ਤੋਂ ਲੰਮੇ ਸਮੇਂ ਤੱਕ ਪੰਜਾਬ ਦੀ ਰੱਖਿਆ ਵੀ ਕੀਤੀ। ਇਸੇ ਦਾ ਹੀ ਨਤੀਜਾ ਸੀ ਕਿ ਮੁਗਲ, ਪਠਾਣ ਤੇ ਮਰਾਠੇ ਆਪਦੇ ਮਨਸੂਬਿਆਂ ਵਿੱਚ ਮੁੜ ਕਾਮਯਾਬ ਨਾ ਹੋ ਸਕੇ। ਮਿਸਲਾਂ ਦੇ ਸਿਰ ਤੇ ਹੀ ਸਿੱਖਾਂ ਨੇ ਅਫਗਾਨਾਂ ਨੂੰ ਅਟੋਕ ਦੇ ਦਰਿਆ ਤੱਕ ਖਦੇੜ ਦਿੱਤਾ ਅਤੇ ਪੰਜਾਬ ਵਿੱਚ ਸਿੱਖ ਰਾਜ ਦੀ ਨੀਂਹ ਵੀ ਰੱਖੀ। ਸਿੱਖ ਮਿਸਲਾਂ ਨੇ ਭਾਵੇਂ ਤਮਾਮ ਪ੍ਰਾਪਤੀਆਂ ਹਾਸਲ ਕੀਤੀਆਂ, ਪਰ ਸਾਲ 1767 ਤੋਂ ਬਾਅਦ ਇਹ ਮਿਸਲਾਂ ਕਾਫੀ ਨੁਕਸਾਨਦਾਇਕ ਵੀ ਸਿੱਧ ਹੋਈਆਂ। ਇਹ ਸਮਾਂ ਭਾਰਤ ਦੇ ਇਤਿਹਾਸ ਵਿੱਚ ਇੱਕ ਖਲਾਅ ਦਾ ਸਮਾਂ ਸੀ। ਕੋਈ ਵੀ ਸਥਿਰ ਤੇ ਮਜ਼ਬੂਤ ਰਾਜ ਇਸ ਖਾਲੀਪਣ ਨੂੰ ਭਰ ਕੇ ਇੱਕ ਸਥਾਈ ਸ਼ਾਸਨ ਸਥਾਪਿਤ ਕਰ ਸਕਦਾ ਸੀ। ਸਿੱਖਾਂ ਕੋਲ ਉਸ ਵੇਲੇ ਇਹ ਸਾਰੇ ਹੀ ਗੁਣ ਸਨ। ਮਹਾਰਾਜਾ ਰਣਜੀਤ ਸਿੰਘ ਦੁਆਰਾ ਸਾਲ 1799 ਵਿੱਚ ਸਥਾਪਿਤ ਕੀਤਾ ਗਿਆ ਸਿੱਖ ਰਾਜ ਜ਼ਿਆਦਾ ਨਹੀਂ ਤਾਂ ਘੱਟੋ-ਘੱਟ 35-40 ਸਾਲ ਪਹਿਲਾਂ ਸੰਪੰਨ ਕੀਤਾ ਜਾ ਸਕਦਾ ਸੀ, ਪਰ ਮਿਸਲਾਂ ਨੇ ਇਹ ਸਮਾਂ ਆਪਸ ਵਿੱਚ ਲੜਨ ਵਿੱਚ ਹੀ ਬਰਬਾਦ ਕਰ ਦਿੱਤਾ। ਸਿੱਖ ਆਪਸ ਵਿੱਚ ਵੀ ਉਸੇ ਜੋਸ਼ ਨਾਲ ਲੜਦੇ ਰਹੇ ਜਿਵੇਂ ਉਹ ਅਬਦਾਲੀ ਦੀਆਂ ਫੌਜਾਂ ਨਾਲ ਲੜਦੇ। ਮਿਸਲਾਂ ਨੇ ਪੰਜ ਪਿਆਰਿਆਂ ਦੀ ਚੋਣ ਅਤੇ ਗੁਰਮਤੇ ਦੇ ਸਿਧਾਂਤਾਂ ਨੂੰ ਵੀ ਖਤਮ ਕਰ ਦਿੱਤਾ। ਵਿਸਾਖੀ ਤੇ ਦੀਵਾਲੀ ਦਾ ਸਰਬੱਤ ਖਾਲਸਾ ਵੀ ਖਤਮ ਹੋ ਗਿਆ। ਦਲ ਖਾਲਸਾ ਦੇ ਮੁਖੀ ਦਾ ਸਤਿਕਾਰ ਵੀ ਘਟਣ ਲੱਗਾ। ਕੁੱਲ ਮਿਲਾ ਕੇ ਇਹ ਸੰਗਠਨ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਇਹੀ ਕਾਰਨ ਸਨ ਕਿ ਮਿਸਲਾਂ ਦਾ ਪ੍ਰਭਾਵ ਪੰਜਾਬ ਤੱਕ ਹੀ ਸੀਮਿਤ ਰਹਿ ਗਿਆ। ਬਾਹਰੀ ਖਤਰੇ ਦੇ ਸਮੇਂ ਇਕਜੁੱਟ ਹੋਣ ਵਾਲੀਆਂ ਇਹ ਮਿਸਲਾਂ ਆਪਸੀ ਰੰਜਿਸ਼ਾਂ ਕਰਕੇ ਅਗਲੇ 15 ਸਾਲਾਂ ਤੱਕ ਐਸੇ ਹਮਲਿਆਂ ਦੇ ਮੌਕੇ ਤੇ ਵੀ ਇਕੱਠੀਆਂ ਨਾ ਹੋਈਆਂ। ਇਸ ਤਰ੍ਹਾਂ ਸਿੱਖ ਆਪਦੇ ਆਪਸੀ ਵਿਵਾਦਾਂ ਵਿੱਚ ਹੀ ਉਲਝੇ ਰਹੇ ਅਤੇ ਰਾਜ ਦਾ ਇਹ ਸੁਨਹਿਰੀ ਮੌਕਾ ਗਵਾ ਬੈਠੇ। 12 ਦੀਆਂ 12 ਸਿੱਖ ਮਿਸਲਾਂ ਤੇ ਆਧਾਰਿਤ ਇੱਕ ਇੱਕ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ, ਤਾਂ ਜੋ ਹਰ ਇੱਕ ਮਿਸਲ ਦੇ ਇਤਿਹਾਸ ਨੂੰ ਵੱਖ-ਵੱਖ ਜਾਣਿਆ ਜਾ ਸਕੇ। ਸਾਡੇ ਨਾਲ ਬਣੇ ਰਹਿਣ ਲਈ ਤੇ ਇਹਨਾਂ ਵੀਡੀਓਜ਼ ਨੂੰ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਨੋਟੀਫਿਕੇਸ਼ਨ ਨੂੰ ਪ੍ਰੈਸ ਕਰ ਸਕਦੇ ਹੋ। ਇਹ ਵੀਡੀਓ ਕਿਵੇਂ ਦੀ ਲੱਗੀ ਜਾਂ ਆਪਦੇ ਸੁਝਾਅ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।